ਕਟਾਈ ਜਾਂਦੇ ਹੁਣ ਪੈਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਇੱਕ ਬਹੁਤ ਖਾਸ ਵੀਡੀਓ ਹੈ ਜੀ, ਗਰੀਬ ਦਾ ਮੂੰਹ। ਕਿਸੇ ਗਰੀਬ ਦੀ ਮਦਦ ਜਿਹੜੀ ਕਰਨੀ ਹੁੰਦੀ ਹੈ, ਉਹਦਾ ਕਿੰਨਾ ਕੁ ਪੁੰਨ ਲੱਗਦਾ ਹੈ ਤੇ ਉਹ ਕਿੰਨੀਆਂ ਕੁ ਜ਼ਰੂਰੀ ਚੀਜ਼ਾਂ ਨੇ। ਆਪਣੇ ਨਗਰ ਵਿੱਚ ਹੀ ਖੜ੍ਹੇ ਹਾਂ, ਇੱਕ ਮਜ਼ਦੂਰ ਵਰਗ ਦਾ ਪਰਿਵਾਰ, ਉਹਨਾਂ ਦੇ ਘਰ ਵਿੱਚ ਅੱਜ ਖੜ੍ਹੇ ਹਾਂ ਜੀ। ਇੱਕੋ ਇੱਕ ਮਾਪਿਆਂ ਦਾ ਇਕਲੌਤਾ ਪੁੱਤਰ, ਜਿਹੜਾ ਇੱਕ ਐਕਸੀਡੈਂਟ ਵਿੱਚ ਵੀਰ ਦਾ ਹਿੱਸਾ ਮਾਰਿਆ ਗਿਆ ਸੀਗਾ ਤੇ ਤਕਰੀਬਨ ਦੋ ਸਾਲਾਂ ਤੋਂ ਮੰਜੇ ਤੇ ਪਿਆ। ਉਸ ਵੀਰ ਕੋਲ ਆਏ ਹਾਂ। ਜਿਹੜੇ ਜਿਹੜੇ ਵੀਰਾਂ ਤੱਕ ਇਹ ਵੀਡੀਓ ਪਹੁੰਚੂਗੀ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ। ਪਰਿਵਾਰ ਨਾਲ ਸੰਪਰਕ ਕਰਕੇ ਜਿੰਨੇ ਜੋਗਰੇ ਵੀ ਤੁਸੀਂ ਹੋਵੋਗੇ, ਉਹ ਮਦਦ ਉਹਨਾਂ ਦੀ ਜ਼ਰੂਰ ਕੀਤੀ ਜਾਵੇ। ਇਹ ਘਰ ਉਸ ਵੀਰ ਦਾ ਹੈ, ਜਿਹੜਾ ਇੱਕ ਕਿਉਂਕਿ ਖੰਡਰ ਦਾ ਰੂਪ ਹੋਇਆ ਪਿਆ, ਕਿਉਂਕਿ ਜਦੋਂ ਕਮਾਈਆਂ ਕਰਨ ਵਾਲਾ ਮਾਪਿਆਂ ਦਾ ਸਹਾਰਾ ਇਕੱਲਾ ਪੁੱਤਰ ਮੰਜੇ ਤੇ ਬੈਠ ਜਾਵੇ, ਕਮਾਈ ਦਾ ਕੋਈ ਹੋਰ ਸਾਧਨ ਨਾ ਹੋਵੇ, ਤਾਂ ਘਰਾਂ ਦੇ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਨੇ। ਜ਼ਿੰਦਗੀ ਦੀਆਂ ਉਲਝਣ ਤਾਣੀਆਂ 'ਚ ਬੰਦਾ ਫਸਦਾ ਫਸਦਾ ਬਹੁਤ ਪਿੱਛੇ ਚਲਿਆ ਜਾਂਦਾ ਹੈ। ਉੱਪਰੋਂ ਜਦੋਂ ਕੁਦਰਤ ਦਾ ਕਹਿਰ ਕਿਸੇ ਤੇ ਪੈਂਦਾ ਹੈ, ਤਾਂ ਬੁਰਾ ਵਕਤ ਬੰਦੇ ਤੇ ਆ ਜਾਂਦਾ ਹੈ। ਇਹ ਵੀਰ ਹੈ ਜੀ ਸਾਡੇ ਨਗਰ ਦਾ, ਜਿਹੜਾ ਪਿਛਲੇ ਦੋ ਸਾਲਾਂ ਤੋਂ ਇਸੇ ਤਰ੍ਹਾਂ ਵਿਚਾਰਾ ਮੰਜੇ ਤੇ, ਇੱਕ ਐਕਸੀਡੈਂਟ ਵਿੱਚ ਜਿਹੜੀ ਸੱਟ ਲੱਗ ਗਈ ਸੀ। ਇਹ ਵੀਰ ਜਿਹੜਾ ਇੱਕੋ ਇੱਕ ਵਿਚਾਰਾ ਮਾਪਿਆਂ ਦਾ ਇਕਲੌਤਾ ਪੁੱਤਰ, ਕਮਾਈ ਕਰਦਾ ਸੀ, ਆਪਣੇ ਪਰਿਵਾਰ ਨੂੰ ਪਾਲਦਾ ਸੀ, ਜਿਹੜਾ ਹੁਣ ਕੇ ਮੰਜੇ ਤੇ ਬੈਠਾ ਹੈ। ਇਸ ਵੀਰ ਦਾ ਇਲਾਜ ਹੋ ਸਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਵੀਰ ਦੀ ਮਦਦ ਹੋ ਸਕੇ।
ਪੰਜ ਭੈਣਾਂ ਦਾ ਇਕਲੌਤਾ ਭਰਾ ਸੀਗਾ ਵਿਚਾਰਾ, ਜਿਹੜਾ ਅੱਜ ਮੰਜੇ ਤੇ ਪਿਆ। ਤੇ ਪਰਿਵਾਰ ਵੱਲੋਂ ਵੀ ਬੇਨਤੀ ਸੀਗੀ ਵੀ ਸਾਡੀ ਮਦਦ ਜ਼ਰੂਰ ਹੋ ਸਕੇ। ਤੇ ਮਾਤਾ ਜੀ ਨੂੰ ਪੁੱਛਦੇ ਹਾਂ, ਕਿੰਨਾ ਚਿਰ ਹੋ ਗਿਆ ਜੀ ਵੀਰ ਨੂੰ?
ਦੋ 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 ਸਾਲ ਹੋਣ ਵਾਲੇ ਆ ਦੋ।
ਹਾਂ, ਦੋ ਸਾਲ ਹੋ ਗਏ।
ਹਾਂਜੀ।
ਤੇ ਕੀ ਕੰਮ ਕਰਦਾ ਸੀਗਾ ਜੀ?
ਦਿਹਾੜੀ ਭੱਠੇ ਤੇ ਲੱਗਿਆ ਸੀ।
ਅੱਛਾ, ਭੱਠੇ ਤੇ ਲੇਬਰ ਕਰਦਾ ਸੀ ਵੀਰ। ਤੇ ਪੰਜ ਭੈਣਾਂ ਵੀਰ ਦੇ ਨੇ। ਜ਼ਰੂਰ ਜਿੰਨੀ ਕੁ ਹੋ ਸਕੇ ਮਦਦ ਕਰਿਓ। ਤੇ ਵੀਰ ਦਾ ਹੀ ਨੰਬਰ ਆਪਾਂ ਗੂਗਲ ਪੇ ਨੰਬਰ ਹੈ ਜਿਹੜਾ ਉੱਪਰ ਸਕਰੀਨ ਤੇ ਪਾਵਾਂਗੇ। ਜਿੰਨਾ ਤੁਸੀਂ ਇਸ ਤਰ੍ਹਾਂ ਵੀਰ ਦੇ ਜਿਹੜੇ ਲੱਤ ਲੱਤ ਉੱਪਰ ਸੱਟ ਲੱਗੀ ਸੀ ਜੀ, ਤੇ ਜਿਹੜਾ ਸਕੰਜਾ ਲੱਗਿਆ ਹੋਇਆ, ਜਿਹੜਾ ਚੱਲਣ ਤੋਂ ਵੀਰ ਅਸਮਰਥ ਹੈ। ਮਦਦ ਕਰਨੀ ਆ ਉਹ ਸਿੱਧੀ ਪਰਿਵਾਰ ਦੀ ਹੀ ਕਰਨੀ ਹੈ, ਆਪਣੇ ਪੇਜ ਨਾਲ ਕੰਟੈਕਟ ਨਾ ਕੀਤਾ ਜਾਵੇ। ਵੀਰ ਦਾ ਨੰਬਰ ਹੈ, ਉਹਦੇ ਨੂੰ ਫੋਨ ਕਰਕੇ ਉਸ ਤੋਂ ਡਿਟੇਲ ਕਿਸੇ ਨੇ ਲੈਣੀ ਹੋਵੇ ਤਾਂ ਉਹ ਵੀ ਜ਼ਰੂਰ ਲਿਓ। ਤੇ ਇਹ ਬੇਨਤੀ ਹੈ ਜੀ ਪਰਿਵਾਰ ਵੱਲੋਂ, ਵੀਰ ਵੱਲੋਂ, ਕਿਉਂਕਿ ਨੌਜਵਾਨ ਜਦੋਂ ਮਾਪਿਆਂ ਦਾ ਸਹਾਰਾ ਮੰਜੇ ਤੇ ਬੈਠਾ ਹੁੰਦਾ ਤਾਂ ਉਦੋਂ ਚੜ੍ਹਦੇ ਸੂਰਜ ਵੀ ਹਨੇਰੀਆਂ ਰਾਤਾਂ ਵਰਗੇ ਲੱਗਦੇ ਆ। ਜ਼ਰੂਰ ਮਦਦ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।